ਚਲੋ। ਨਹੀਂ ਲੱਦਦੇ ਪੇਡੇ ਤੇ ਤੁਸੀਂ ਪੀਓ ਚਾਹ। ਦੋ ਅੰਜੀਰਾਂ ਦੇ ਪੇਡੇ ਆ ਮਿੱਤਰੋ, ਜੰਨਤ ਨਜ਼ਾਰਾ ਹੈ। ਭੈਣ ਚੋ ਜਾਣ ਨੂੰ ਜੀ ਨਹੀਂ ਕਰਦਾ ਇੱਥੋਂ, ਇੰਨੀ ਗ੍ਰੀਨਰੀ ਨਜ਼ਾਰਾ ਨਾ ਬੱਗੇ। ਬੰਦੇ ਜੰਨਤ ਹੀ ਰਹਿੰਦੇ ਤਾਂ ਹੀ ਦੱਬਦੇ ਨੇ ਨਾ ਇਹ। ਆਪਣੇ ਤਾਂ ਇੱਕ ਦੂਜੇ ਦੇ ਸੜ ਸੜੇ ਮਰੀ ਜਾਂਦੇ, ਇੱਥੇ ਇਹਨਾਂ ਨੂੰ ਕੋਈ ਪਰਵਾਹ ਨਹੀਂ, ਚੰਗਾ ਫਰੂਟ ਖਾਂਦੇ ਹੈਗੇ।
ਚੰਗਾ ਫਰੂਟ ਖਾਂਦੇ, ਨਿੱਕੇ ਨਿੱਕੇ ਪੇਡੇ ਦੇ ਫਰੂਟ ਲੱਗ ਰਿਹਾ ਦੇਖਣ ਦਾ।
ਆਹ ਲੈ ਲੱਗ ਰਹੀਆਂ ਨੇ ਆ, ਇਹਨਾਂ ਨੂੰ 6 ਮਹੀਨਿਆਂ ਨੂੰ ਆ ਜਾਣਗੀਆਂ, ਆਹ ਫਲ ਕਿਰਜੂਆ।
ਇਹਦਾ ਫਲ ਕਿੰਨੇ ਟਾਈਮ 'ਚ ਤਿਆਰ ਹੁੰਦਾ?
ਲਓ ਵੀ ਚੋਬਰੋ, ਹੋ ਗਿਆ ਵਲੌਗ ਸ਼ੁਰੂ ਤੇ ਮੈਂ ਤੇ ਬੱਗਾ ਤੁਰ ਪਏ। ਆਪਾਂ ਨੂੰ ਆ ਗਿਆ ਸਵੇਰੇ ਸਵੇਰੇ ਫੋਨ, ਪੇਡੇ ਆਪਣੇ ਆਏ ਪਏ ਨੇ ਨਰਸਰੀ 'ਚ ਜਿਹੜੇ ਮੰਗਾਏ ਸੀ ਬੋਟਲ ਪੰਪ ਵੱਡੇ, ਤੇ ਉਹ ਜਾਂਦੇ ਚੱਕਣ। ਤੇ ਫਿਰ ਤੁਹਾਨੂੰ ਦਿਖਾਉਣੇ ਆ ਵੀ ਦੇਖਦੇ ਜਾ ਕੇ ਵੀ ਕਿੰਨੇ ਸਾਈਜ਼ ਵਾਲੇ ਮੰਗਾਏ ਨੇ, ਕਿੰਨੇ ਰਿੰਗਾਂ ਵਾਲੇ ਨੇ, ਕੀ ਮਾਹੌਲ ਹੈ। ਬਣੇ ਰਹੋ ਬਲੌਗ ਦੇ ਨਾਲ। ਮਰਸਡੀ ਚੈੱਕ ਕਰੋ ਬਾਕੀ ਤੁਸੀਂ, ਮਰਸਡੀ ਸਟicker ਪੱਟਿਆ ਗਿਆ ਹਾਲੇ ਆਪਣਾ। ਬੱਗਾ ਨਰਸਰੀ ਇੱਥੇ ਲਿਖਾ ਦਈਏ, ਬੱਗਾ ਨਰਸਰੀ ਵਾਲਾ ਹਰਪ੍ਰੀਤ ਸਿੰਘ ਮਾਨ ਉਰਫ ਬੱਗਾ। ਹਾਂ ਹਿੱਸਾ ਆ ਇਹ ਬਈ ਪਾਮ ਆਪਣੇ ਪੇਡੀ, ਉੱਥੋਂ ਪੇਡੀ ਸ਼ੁਰੂ ਹੁੰਦੀ ਆ 10 ਫੁੱਟ ਤੋਂ, ਲੱਗਣ ਤੋਂ ਬਾਅਦ 10 ਫੁੱਟ ਰਹਿ ਜੂ ਬੱਗੇ ਆਰਾਮ ਨਾਲ।
ਹਿੱਸਾ ਬੱਤੀ ਹੈ ਨਾ ਰਾਤ।
6 ਤੇਰਾ ਕੱਦ ਹੈ, 2 ਫੁੱਟ ਦੀ ਬਾਂਹ ਹੋ ਗਈ, ਗਰਦਨ ਵਾਲੀ ਬਾਂਹ ਵੀ ਆ ਗਈ, 2.5 ਫੁੱਟ ਹੋ ਗਿਆ। ਅੰਜੀਰਾਂ ਵੀ ਲਵੇਂ ਆ ਜਾ, ਚੜਦੇ ਹੌਲੀ ਡੇਗੀ ਆਪਣਾ ਹੁਣ ਇਹ ਡਿੱਗੂ ਆ,
ਉਹਦੇ ਮੈਂ ਕਹਿੰਦਾ ਠੀਕ ਹੈ।
ਆਪ ਡੇਗਦੇ। ਸ਼ੁਭਰੋਂ ਐਂ ਲੱਗਦੀ ਅੰਜੀਰ, ਆ ਦੇਖ ਐਂ ਲੱਗਦੀਆਂ ਨੇ ਅੰਜੀਰਾਂ।
ਆਹ ਅੰਜੀਰ ਕਿੰਨੇ ਦਾ ਹੋਊ ਵੀ ਐਡਾ ਪੇਡਾ?
ਆ ਲਾ ਲਾ ਅੰਜੀਰ ਮਹਿੰਗੀ ਐ, ਆਪਦੇ ਖੇਤ ਲਾ ਲਓ ਭੈਣ ਯਾਰ, ਹੁੰਦੀਆਂ ਨੇ ਆਪਣੇ। ਕਿਉਂ ਐ ਲੁੱਟੇ ਹੋਗੇ ਬਾਜ਼ਾਰ ਚੋਂ ਖਾ ਖਾ ਕੇ। ਆ ਦੇਖ ਆ ਵੀ ਅੰਜੀਰ ਦੇ ਪੇਡੇ ਆ, ਲੱਗੀ ਜਾਂਦੀਆਂ ਨੇ, ਐਂ ਲੱਗਦੀਆਂ ਨੇ ਬਈ, ਤੇ ਉਹ ਲੰਮਾ ਉਹ ਬਣ ਜਾਂਦੀ ਹੈ।
ਡੋਡੀਆਂ ਡੋਡੀਆਂ ਚੱਕ ਰਹੀਆਂ ਨੇ। ਇਹ ਛੋਟਾ ਹੈ,
ਕਿੰਨੇ ਦਾ ਬੂਟਾ ਇਹ? ਇਹ ਵਾਲਾ, ਇਹ ਜਿਹੜਾ ਆਹ ਸਾਹਮਣੇ ਪਿਆ ਆਹ।
ਛੋਟਾ ਤੋਂ ਬੜਾ। ਬਾਬਾ ਪਤਾ ਹੈਗਾ ਇਹਦਾ ਰੇਟ
ਓਏ ਤਿਆਰ ਦੇਖੀ ਕਿੰਨੀ ਲਾਲ ਮਿੱਟੀ ਚ ਹੁੰਦਾ ਇਹ।
ਕਿੰਨੇ ਦਾ ਹੈ?
ਕਿੰਨੇ ਦਾ?
ਅਰੇ ਜਿੱਤ ਅਵੇ ਆਏ ਵਾਲੇ, ਇਹ ਅਵੇ ਵਾਲੇ ਜਿੱਤ ਜਾਂਦਾ ਹੁਆ ਪੱਕਾ ਦੇ ਵਾਲੇ ਨੇ।
150 ਦਾ। ਲਓ ਵੀ ਉਹ ਕਹਿੰਦੇ ਅਸੀਂ ਲੱਦਦੇ ਹਾਂ ਪੇਡੇ ਤੇ ਤੁਸੀਂ ਪੀਓ ਚਾਹ। ਦੋ ਅੰਜੀਰਾਂ ਦੇ ਪੇਡੇ ਆ ਮਿੱਤਰੋ, ਜੰਨਤ ਨਜ਼ਾਰਾ ਹੈ। ਭੈਣ ਚੋ ਜਾਣ ਨੂੰ ਜੀ ਨਹੀਂ ਕਰਦਾ ਇੱਥੋਂ, ਇੰਨੀ ਗ੍ਰੀਨਰੀ ਨਜ਼ਾਰਾ ਨਾ ਬੱਗੇ। ਬੰਦੇ ਜੰਨਤ ਹੀ ਰਹਿੰਦੇ ਤਾਂ ਹੀ ਦੱਬਦੇ ਨੇ ਨਾ ਇਹ। ਆਪਣੇ ਤਾਂ ਇੱਕ ਦੂਜੇ ਦੇ ਸੜ ਸੜੇ ਮਰੀ ਜਾਂਦੇ, ਇੱਥੇ ਇਹਨਾਂ ਨੂੰ ਕੋਈ ਪਰਵਾਹ ਨਹੀਂ, ਚੰਗਾ ਫਰੂਟ ਖਾਂਦੇ ਹੈਗੇ।
ਚੰਗਾ ਫਰੂਟ ਖਾਂਦੇ, ਨਿੱਕੇ ਨਿੱਕੇ ਪੇਡੇ ਦੇ ਫਰੂਟ ਲੱਗ ਰਿਹਾ ਦੇਖਣ ਦਾ।
ਆਹ ਲੈ ਲੱਗ ਰਹੀਆਂ ਨੇ ਆ, ਇਹਨਾਂ ਨੂੰ 6 ਮਹੀਨਿਆਂ ਨੂੰ ਆ ਜਾਣਗੀਆਂ, ਆਹ ਫਲ ਕਿਰਜੂਆ।
ਇਹਦਾ ਫਲ ਕਿੰਨੇ ਟਾਈਮ 'ਚ ਤਿਆਰ ਹੁੰਦਾ?
ਲੋਡਿੰਗ ਹੋ ਗਈ ਸ਼ੁਰੂ, ਲੋਡਿੰਗ। ਬੱਗੇ ਨੂੰ ਤਾਂ ਹੀ ਰੱਖੀਦਾ ਨਾਲ, ਬੱਗੇ ਨੂੰ ਤਰੀਕਾ ਨਾਲ, ਬੱਗੇ ਨੂੰ ਹਰੇਕ ਕੰਮ ਦਾ ਤਾਂ ਨਾਲ ਰੱਖੀਦਾ। ਸਲਾਹ ਬੱਗਾ ਇਹਨਾਂ ਨੂੰ ਵੀ ਸਲਾਹ ਦਿੰਦਾ ਵੀ ਐਂ ਕਰੋ,
ਜ਼ਰੂਰੀ ਹੈ ਸਿੱਖਣਾ ਤੇ ਦੱਸਣਾ।
ਜ਼ਰੂਰੀ ਹੈ ਸਿੱਖਣਾ ਤੇ ਦੱਸਣਾ।
ਉਰੇ ਬੋਰਡ ਸੀਗਾ ਸਟੇਸ਼ਨ।
ਕੰਧ ਤਾਂ ਕ੍ਰਾਸ ਕਰ ਜਾਣਗੇ ਬੱਗੇ ਇਹ, ਕੰਧ ਤਾਂ ਟੱਪ ਜਾਣੀ।
ਹਾਂ
ਤੂੰ ਦੇਖੀ ਹੈ ਕੰਧ ਉਦਣ?
ਹਾਂ, ਇੱਕ ਹਾਈਟ ਹੀ ਬਹੁਤ ਹੈ।
ਹਾਂ ਹਾਂ। ਅੱਛਾ, ਬੋਰਡ ਇੱਥੇ ਹੁਣ ਤਾਂ ਜੇ ਟਰਾਲੀ ਮਾਰੀ ਹੁੰਦੀ ਆਪਾਂ, ਉਹ ਯਾਦ ਨਹੀਂ ਤੈਨੂੰ?
ਅੱਛਾ, ਬੋਰਡ ਟਰਾਲੀ ਮਾਰ
ਮੋਹਿਤ ਸ਼ੱਕ ਹੈ।
ਜਵਾਨੀ ਹੈ ਨਾਮ ਕਰਦੀ ਮੱਸਿਆ ਵਾਂਗੂ।
ਆਹੋ, ਪੁੰਨਿਆਂ ਵਰਗੀ। ਇਹ ਬੱਗਾ ਕਹਿੰਦਾ ਆਈ ਫੁੱਲ ਲਾਉਣੇ ਆ ਕਹਿੰਦਾ। ਕਹਿੰਦਾ ਕਲੀਅਰਟੀ ਬੜੀ ਆਉਂਦੀ ਉਰੇ, ਮੌਸਮ ਓਕੇ ਆ ਜਾਵਾਂ। ਦੇਖੀ ਆ ਦੇ, ਦੇਖੀ ਕਲੀਅਰਟੀ ਦੇਖ ਕਿਉਂ ਓਏ।
ਐਂ ਦੀ ਮੇਰਾ ਓਏ ਕਿੱਥੇ
DSLR ਕਰਦਾ ਨਾ ਫੇਲ ਇਹ ਬੱਗੇ।
ਹੋਰ।
ਚਲੋ, ਲੀਲੀ ਟੀ-ਸ਼ਰਟ, ਲੀਲੇ ਫੋਟੋਆਂ, ਆਈ ਸਵੈਗ ਆ ਬਸ। ਚਾਲੇ ਵਾਤੇ ਬਾਈ, ਚਾਲੇ। ਮੈਂ ਤੇ ਬੱਗੇ ਨੇ ਰਤੀਆ ਦਾ ਕਹਿੰਦੇ ਬੜਾ ਤਰੱਕੀ ਜਾ, ਇਹੋ ਜਿਹਾ ਕੋਈ ਸੰਦ ਨਹੀਂ ਜਿਹੜਾ ਰਤੀਆ ਨਹੀਂ ਬਣਦਾ। ਧੁੱਕੀ ਗੱਡੀ ਤੁਰੇ ਜਾਂਦੇ ਆ। ਕੁਲਵਿੰਦਰ ਢਿੱਲੋਂ ਸੁਣਦਾ ਬੱਗਾ, ਕੁਲਵਿੰਦਰ ਢਿੱਲੋਂ। ਲਓ ਵੀ ਬੱਗੇ ਨੂੰ ਕਰਤਾ ਡ੍ਰੌਪ। ਬੱਗਾ ਜੀਰਾ ਖਾਊਗਾ ਹੁਣ, ਆ ਲੱਗ ਗਿਆ ਚਾਰ, ਤਕੜਾ ਹੋਊਗਾ।
ਪੰਜਾਬ ਦੀ ਸ਼ਾਨ ਹਰਪ੍ਰੀਤ ਨਾਲ।
ਆ ਵੀ ਲਿਆਂਦੀ ਹੈ ਸੱਚ ਲੈ।
ਪੰਜਾਬ ਦੀ ਸ਼ਾਨ।
ਹਰਪ੍ਰੀਤ ਦਾ ਦੇਖ ਲੈ, ਤੇਰੇ ਵਾਲੀ ਦਾ ਕਹਿਣਾ ਰਾਸ਼ੀ ਮਾੜੀ ਆ, ਤੇਰੇ ਨਾਂ ਤੇ ਆ ਵੀ। ਅਗਲਾ ਆਰਗੈਨਿਕ ਬ੍ਰਾਂਡ ਬਣਾਈ ਬੈਠੇ।
ਮੇਰੇ ਨਾਲ ਆਰਗੈਨਿਕ ਹੈ ਬਈ, ਆਪਣਾ ਆਪਣਾ ਹੀ ਹੈ।
ਆਪਣਾ ਹੀ ਹੈ, ਠੀਕ ਹੈ। ਚੰਗਾ ਓਏ, ਠੀਕ ਹੈ। ਓ ਵਾਹ ਵੀ ਵਾਹ, ਡਰਾਈਵਰੀ। ਕਿਹੜਾ ਕਿਹੜਾ ਯੂਟਿਊਬਰ ਸੀ ਇਹ?
ਸਾਲਾ ਮੇਰੇ ਇਹ ਬਲੌਗ ਨਹੀਂ ਧਿਆਨ ਚ ਆ ਰਿਹਾ ਹੈ।
ਸੀਕਰੇਟ ਕਿਹੜਾ ਹੁੰਦਾ ਹੈ?
ਇਹ ਸੀਕ੍ਰੇਟ ਹੈ।
ਜਿਹੜਾ ਦੀਂਦਾ ਨਹੀਂ ਹੁੰਦਾ ਯਾਰ।
ਕਿਹੜਾ ਹੁੰਦਾ ਉਹ? ਐਂ ਤੋਂ ਲੁਕਿਆ ਖੂਫੀਆ।
ਕਿਹੜਾ ਯੂਟਿਊਬਰ ਹੁੰਦਾ ਉਹ? ਖੂਫੀਆ ਕਹਿੰਦੇ ਨੇ ਜਿਵੇਂ ਆਪਾਂ।
ਹਾਂ, ਕੀ ਕਿਹੜਾ ਹੁੰਦਾ ਹੈ?
ਕਿਹੜਾ ਹੁੰਦਾ ਹੈ ਯਾਰ?
ਕੋਈ ਹੁੰਦਾ ਹੋਣਾ।
ਉਹ ਯਾਰ ਉਹਦੇ ਨਾਂ ਨਹੀਂ ਲੈਂਦੇ ਸੀ ਆਪਾਂ ਵੀ ਕੋਲ ਫੇਰ ਫੇਸ ਉਹ ਕਰਾਂਗੇ।
ਖੂਫੀਆ ਨਹੀਂ ਹੁੰਦਾ ਜਿਵੇਂ ਆਪਾਂ ਕਹਿੰਦੇ ਯਾਰ।
ਫੇਸ ਰਿਲੀਵ ਬਿਨਾ ਫੇਸ ਤੋਂ।
ਨਹੀਂ, ਬਿਨਾਂ ਫੇਸ ਤੋਂ ਵੀ ਕੋਲੇ ਬੈਠੇ ਨੂੰ ਵੀ ਪਤਾ ਨਹੀਂ ਲੱਗਦਾ ਵੀ ਕਰੀ ਕੀ ਜਾਂਦਾ ਹੈ।
ਹਾਂ, ਵੀ ਕਰੀ ਕੀ ਕਰੀ ਜਾਂਦਾ।
ਉਹ ਯੂਟਿਊਬਰ ਹੈ ਇਹ, ਲੋਕਾਂ ਦੇ ਕੰਟੈਂਟ ਚੱਕਣ ਵਾਲਾ।
ਕਿਹੜਾ ਸੀ ਯਾਰ ਉਹ? ਕੰਟੈਂਟ ਕੀ, ਵੀਡੀਓ ਚੱਕ ਲਾਂਗੇ, ਵੀਡੀਓ ਵੀਡੀਓ ਚੱਕ ਲਾਂਗੇ।
ਤੇਜ਼ ਬੰਦਾ ਯਾਰ ਪੂਰਾ ਹੈ, ਵੀਡੀਓ ਚੱਕਦਾ ਜਹਾਂ ਕੰਟੈਂਟ ਹੈ।
ਨਾਲੇ ਕਾਪੀਰਾਈਟ ਨਹੀਂ ਆਉਂਦਾ, ਨਾਲੇ ਕਾਪੀਰਾਈਟ ਨਹੀਂ ਆਉਂਦਾ।
ਮੈਂ ਕਿਹਾ ਯਾਰ ਪੂਰਾ ਉਹ ਆ, ਇਹ ਸਰੀ ਕਰਾਈ ਜਾਂਦਾ ਵਾ।
ਕੰਟੈਂਟ ਨਹੀਂ, ਵੀਡੀਓ ਚੱਕ ਲਾਂਗੇ।
ਪੇਜ ਹੀ ਪਤਾ ਨਹੀਂ ਕਿੰਨੇ ਕੁ ਚੋਬਰ ਦੇ ਬੱਗੇ।
ਇਹ ਤਾਂ ਵਾਧੂ ਨੇ ਇਹ ਤਾਂ।
ਪੇਜ ਨਾ ਪੁੱਛ।
ਬਈ ਇੱਕ ਗੱਲ ਹੋਰ ਹੈ ਨਿੰਦਰ,
ਜਿੰਨੀਆਂ ਸਾਈਡਾਂ ਨੇ ਸਾਰਿਆਂ ਤੇ ਨੇ।
ਇਹਨੇ ਕੁਝ ਨਹੀਂ ਕਰਨਾ ਹੈਗਾ, ਸਭ ਨੇ ਸਾਰਾ ਸਭ ਕੁਝ ਕਰੀ ਜਾਂਦੇ ਨੇ। ਬੱਗਾ ਬਸ ਠੀਕ ਹੈ ਬੱਗੇ।
ਆ ਲੱਗ ਰਿਹਾ ਕਰਨਾ ਇਹਦਾ ਵੀ ਪਾਸ ਕਰਾ ਲਈਏ ਕਿਹੜਾ।
ਕਿਆ ਅਗਲਾ ਕਿ ਤੈਨੂੰ ਦਊਗਾ ਇਹ ਤਾਂ ਹੁਣ ਉਹਨੂੰ
ਪਾਸ ਕਰਾ ਲਈਏ, ਉਦੋਂ ਬਾਅਦ ਇੱਕ ਹੋਰ ਬਣਾ ਦਾਂਗੇ,
ਪ੍ਰਮੋਸ਼ਨ
ਹੈ
ਪ੍ਰਮੋਸ਼ਨ ਕਰਾਂਗੇ ਫਿਰ।
ਕਰਾਂਗੇ, ਪ੍ਰਮੋਸ਼ਨ ਕਰਾਂਗੇ।
ਪ੍ਰਮੋਸ਼ਨ ਇਹਦੇ ਉਹਦੀ, ਉਹ ਵੀ ਫ੍ਰੀ ਨਹੀਂ ਕਰਦੇ ਬੱਗੇ ਸੀ।
ਹਾਂ, ਲੈ ਯਾਰ,
ਫਿਰ ਤਾਂ ਯਾਰ ਅਸੀਂ ਕਹਿੰਦੇ ਨੀ ਹੁੰਦੇ ਵੀ ਅਗਲਾ ਉਂਗਲ ਨਹੀਂ ਧਰਾਉਣ ਦਿੰਦਾ, ਨਹੁੰ ਵੱਢ ਦੂਗਾ, ਫਿਰ ਤਾਂ ਅਸੀਂ ਉਹ ਬਣ ਜਾਣਾ।
ਲਓ ਵੀ ਮਿੱਤਰੋ, ਬਲੌਗ ਕਰਤਾ ਸ਼ੁਰੂ ਤੇ ਆਪਾਂ ਪਹੁੰਚਣ ਵਾਲੇ ਆ ਕਾਲਾ ਵਾਲੀ ਟੱਪ ਕੇ ਡੱਬ ਵਾਲੀ। ਤੇ ਆਪਾਂ ਦੋ ਬੁਲਟ ਦੇਖੇ ਹੋਏ ਸੀ, ਇੱਕ ਮਾਨਸਾ ਇੱਕ ਡੱਬ ਵਾਲੀ। ਪਹਿਲਾਂ ਦੇਖਾਂਗੇ ਡੱਬ ਵਾਲੀ ਵਾਲਾ, ਜੇ ਇਹ ਪਸੰਦ ਆ ਗਿਆ ਫਿਰ ਮਾਨਸਾ ਵਾਲੇ ਨੂੰ ਹੱਥ ਪਾਉਂਦੇ ਨਹੀਂ, ਨਹੀਂ ਫਿਰ ਉਹ ਦੇਖਾਂਗੇ। ਸਿਲੈਕਟ ਕਰਨਾ ਆਪਾਂ ਦੋਨਾਂ ਦੇ ਵਿੱਚੋਂ ਇੱਕ, ਤੇ ਸਿਲੈਕਟ ਵੀ ਕਰਨਾ ਪੁੱਠੇ ਗੇਰਾਂ ਵਾਲਾ। ਆਪਣੇ ਨਾਲ ਤੁਹਾਨੂੰ ਪਤਾ ਬੰਦੇ ਫਿਰ ਗੋਰਾ ਉਸਤਾਦ ਜੀ ਨੇ, ਇੱਧਰ ਬੱਗਾ ਉਸਤਾਦ ਜੀ ਨੇ, ਕੇਲੇ ਵਾਲੇ, ਇਹ ਕੇਲੇ ਵਾਲੇ ਨੇ। ਤੇ ਦੇਖਦੇ ਆਂ ਫਿਰ ਕੀ ਬਣਦਾ, ਤੁਹਾਨੂੰ ਵੀ ਦਿਖਾਉਣੇ ਆ, ਕਰਦੇ ਆ ਚੈੱਕ। ਬਸ ਪਹੁੰਚਣ ਵਾਲੇ ਆਂਗੇ ਆਪਾਂ 20-25 ਮਿੰਟਾਂ ਦੇ ਵਿੱਚ। ਕੀ ਨਿਕਲ ਕੇ ਆਉਂਦਾ ਮਾਹੌਲ ਅੱਗੇ ਜਾ ਕੇ।
ਲੈਨੇ ਆ ਜਾ ਕੇ ਟਰਾਈ।
ਫੋਟੋਆਂ ਤਾਂ ਬੜੀਆਂ ਸਾਫ਼ ਸੀ, ਅਸਲ ਫਿਰ ਤੁਹਾਨੂੰ ਪਤਾ ਵੀ ਜੋ फोटो में दिखाया जाता है वो रियल में नहीं होता है, रील और रियल में फ़र्क होता है। ਪਹੁੰਚਣ ਵਾਲੇ ਆ ਬਸ। ਪਤਾ ਨਹੀਂ ਕਿਹਾ ਜਿਹਾ ਏਰੀਆ ਯਾਰ, ਰੁੱਖ ਹੀ ਰੁੱਖ ਆ ਇੱਧਰ ਡੱਬ ਵਾਲੀ ਦਾ।
ਗਲੀ ਯਾਰ।
ਘਰ ਘੁਰ ਜੇ ਦੇਖ ਇਹਨਾਂ ਦੇ ਕਿਵੇਂ ਨੇ, ਧੂੜ ਜੀ ਉੱਡੀ ਜਾਂਦੀ ਉਹੀ ਖਾਮ ਖਾਈ, ਸਮਝੋ ਬਾਹਰ ਹੀ ਇਹ ਗੱਲ। ਗਲੀਆਂ ਗੁਲੀਆਂ ਵੀ ਕਦੇ ਕੋਈ ਹੈ ਹੀ ਨਹੀਂ ਹਨਾ, ਕੋਈ ਅੰਗ ਪੈਰ ਲਾਇਆ ਕਿਸੇ ਚੀਜ਼ ਤੇ।
ਨਹੀਂ ਆ ਹੁਣ ਆਏ ਨੇ ਘਰ ਤੋਂ ਜਿੰਨੀ ਵਾਟ ਆ ਗਏ,
ਆ ਬੇਰੀਆਂ ਜੀਆਂ ਨੇ ਜਾਂ ਆਹ ਪਹਾੜੀ ਕਿੱਕਰਾਂ ਜੀਆਂ ਨੇ। ਉਹ ਆ ਦੇ ਹੋਰ ਹੀ ਤਰ੍ਹਾਂ ਦਾ ਸਿਸਟਮ ਹੈ।
ਕਿੰਨੀ ਵਾਟ ਆ ਗਿਆ। ਹੁਣ ਚੌਂਕੀ ਨੇ ਘਰ ਜੁਰੇ ਮਾੜਾ ਜਿਹਾ ਵੀ ਬਸਿੰਦ ਹੈਗੇ ਆ ਪਿੰਡੇ।
ਆ ਇੱਕ ਪਿੰਡ ਆਇਆ ਕਦੋਂ ਦਾ 50 ਕਿਲੋਮੀਟਰ ਚ ਨਾ ਪਿੰਡ ਆਇਆ ਇੱਧਰ ਕੋਈ। ਰੁੱਖਾ ਏਰੀਆ ਯਾਰ, ਜਿਵੇਂ ਆਪਣੇ ਨਾਲ ਖੁਸ਼ਹਾਲ ਜਾਂ ਹਰਾ ਭਰਾ ਜਾਂ ਉਵੇਂ ਜੇ ਨਹੀਂ ਹੈਗਾ ਸਿਸਟਮ, ਰੁੱਖੋ ਰੁੱਖ ਜੀ ਹੈ। ਚੰਗੀ ਕੋਈ ਕੋਠੀ ਕੋਠੀ ਮਹਿਲ ਮੂਲ ਤਾਂ ਕਿਤੇ ਪਾਈ ਨਹੀਂ ਦਿਖਿਆ ਨਹੀਂ ਕਿ ਆਪਣਾ ਏਰੀਆ ਪਾਉਂਦਾ। ਲਿਮਟਾਂ ਵੱਡੀਆਂ ਨੇ ਨਾ ਫਿਰ ਆਪਣੀਆਂ ਕਿ ਨਹੀਂ।
ਹਾਂ,
ਆਹ ਰੁੱਖਾ ਹੀ ਹੈ ਸਿਸਟਮ ਸਾਰਾ। ਪਹੁੰਚ ਗਏ ਚੋਬਰ ਟਿਕਾਣੇ ਤੇ।
ਹਾਂਜੀ।
ਓਏ ਮਿੱਤਰੋ, ਸੱਜਣੋ, ਸੋਹਣਿਓ, ਡੱਬ ਵਾਲੀ ਵੀ ਆ ਗਏ ਅਸੀਂ। ਬੜੀ ਭਕਾਈ ਵੀ ਕਰ ਲਈ, ਬੜੇ ਇੱਧਰ ਉੱਧਰ ਵੀ ਭੱਜ ਲਏ, ਚੱਕਰੇ ਪੈ ਗਿਆ ਵੀ ਸਾਨੂੰ ਸਾਧਨ ਪਸੰਦ ਨਹੀਂ ਆਇਆ। ਹੁਣ ਅਸੀਂ ਮੁੜ ਚੱਲੇ ਹਾਂ ਉਦਾਸਾ ਚਿਹਰਾ ਲੈ ਕੇ। ਉਦਾਸਾ ਦਾ ਕਾਹਦਾ, ਜੋ ਹੁੰਦਾ ਚੰਗੇ ਨੂੰ ਹੁੰਦਾ, ਹੋ ਗਿਆ ਜੋ ਹੋਣਾ ਸੀ। ਵਾਪਸ ਚਾਲੇ ਪਾ ਤੇ ਅਸੀਂ ਡੱਬ ਵਾਲੀ ਤੋਂ। ਤੇ ਇਹ ਰੋਡ ਤੇ ਸਾਰੇ ਤੇ ਸਾਨੂੰ ਕੁਝ ਖਾਣ ਪੀਣ ਵਾਲਾ ਪਹਿਲਾਂ ਵੀ ਨਹੀਂ ਲੱਭਿਆ, ਮੈਨੂੰ ਲੱਗਦਾ ਨਹੀਂ ਵੀ ਹੁਣ ਲੱਭੂਗਾ। ਨਾ ਕੋਈ ਢਾਬਾ ਆ, ਰੋਡ ਸਾਲਾ ਵੱਡਾ, ਕੋਈ ਸਮਝੋ ਬਾਹਰ ਆ, ਨਾ ਸਾਲਾ ਪਿੰਡ ਆਇਆ ਕੋਈ, ਤੇ ਲੱਭ ਨਹੀਂ ਰਿਹਾ ਕੋਈ, ਨਾ ਮੋੜ ਹੈ।
ਇਹ ਪਿੰਡ ਨਹੀਂ ਆਉਂਦਾ ਖਾਣ ਪੀਣ ਬੰਦਾ ਨਾ ਸਾਲੇ ਤੇ ਮੋੜ ਆਵੇ ਕੋਈ
ਭੈਣ ਸਿੱਧਾ ਹੀ ਸਿੱਧਾ ਕਿੱਥੇ ਨਿਕਲਦਾ ਇਹ? ਸਰਦੂਲਗੜ੍ਹ, ਸਰਦੂਲਗੜ੍ਹ ਨਿਕਲਦਾ।
ਕਾਲੇ ਵਾਲੀ ਪਤਾ ਨਹੀਂ
ਤੇ ਪਤਾ ਹੀ ਨਹੀਂ ਵੀਰ ਜੀ ਕੀ ਹੋਣ ਡਿਆ ਏ, ਸਾਨੂੰ ਵੀ ਖੁਦ ਨਹੀਂ ਪਤਾ ਲੱਗਣ ਲੱਗਾ, ਬਾਬੇ ਨੂੰ ਖੁਦ ਨਹੀਂ ਪਤਾ ਚੱਲੀ ਜਾਂਦਾ ਕੀ ਹੋਣ ਡਿਆ। ਚਲੋ ਦੇਖਦੇ ਹਾਂ, ਕੋਈ ਖਾਣ ਪੀਣ ਵਾਲਾ ਤਾਂ ਲੱਭਾਂਗੇ ਹੀ। ਨਹੀਂ ਫਿਰ ਬੱਗੇ ਦੇ ਕੇਲੇ ਜਿੰਦਾਬਾਦ ਨੇ ਨਾ, ਬੱਗੇ ਕੇਲੇ ਦਰਜਨ ਦਾ ਲਈ ਲਵਾਂ, ਉਹ ਵੀ ਸਾਲਾ 7:10 ਹੋ ਗਏ, 8 ਵਜੇ ਤੱਕ ਜੇ ਕੋਈ ਟੱਕਰ ਗਿਆ ਟੱਕਰ ਗਿਆ।
ਜਿੰਦਾ ਵਾ
ਚਲੋ ਵੇਖਦੇ ਹਾਂ ਮਾਹੌਲ ਅੱਗੇ।
ਸੱਜਣੋ ਮਿੱਤਰੋ, ਕੰਮਾਂ ਕਾਰਾਂ ਤੋਂ ਕਰਤਾ ਬਲੌਗ ਸ਼ੁਰੂ। ਪਾਈਪਲਾਈਨ ਪਾਤੀ, ਸੁੱਖੀ ਰਾਜਾ ਬੇਟਾ ਲੱਗਿਆ ਸੋਡਾ ਧੋਣ। ਮਿੱਟੀ ਤੁਸੀਂ ਦੇਖ ਸਕਦੇ ਹੋ, ਸਹੀ ਹੈ ਮਿੱਟੀ। ਮਿੱਠ ਖਾਂਦਾ ਇਹਨਾਂ ਦਾ ਚੜ ਜਾਂਦਾ ਭੈਣ ਦੇਣਾ। ਰੋਡ ਬਣੀ ਜਾਂਦਾ ਨਾ ਆਪਣੇ ਰੋਡ ਦੇ ਮੂਹਰੇ ਵਾਲਾ ਆ, ਘਰ ਦੇ ਅੱਗੇ ਵਾਲਾ, ਉਹ ਰੋਡ ਬਣਨ ਕਰਕੇ ਸਾਰਾ ਧਾਮ ਝਾਮ ਤੇ ਰੇਤੋਂ ਰੇਤ ਹੋਇਆ ਪਿਆ ਕੰਮ, ਭਰਿਆ ਪਿਆ ਸਿਸਟਮ ਸਾਰਾ। ਇਹਦੇ ਫੋਰਡ ਦੇ ਆਪਾਂ ਟਾਇਰ ਥੋੜੇ ਹੋਰ ਚੌੜੇ ਕਰਾਤੇ, ਬਾਹਰ ਨੂੰ ਕਰਾਤੇ ਇੰਨੇ ਕੁ। ਹੁਣ ਸਾਲਾ ਹਿੱਸਾ ਚੌੜਾ ਜਿਹਾ ਹੋ ਗਿਆ, ਗੱਲਬਾਤ ਜੀ ਲੱਗਦੀ ਹੈ। ਲੋ ਵੀ ਚੁੱਪਰੋ, ਇਹ ਸ਼ੈੱਡ ਐ ਸੀ ਰੁੱਖਾ ਜਿਹਾ ਪਹਿਲਾਂ ਤਾਂ ਇਹਦੀ ਰੇਤੇ ਇਹਦੇ ਨਾਲ ਪ੍ਰੈਸ਼ਰ ਨਾਲ ਕੱਢੀਏ ਕਰਦੇ ਇਹਦੀ, ਇਹਦੇ ਤਾਰੀ ਮਿੱਟੀ ਲਾਲ ਕੱਢਤੀ ਇੱਟਾਂ। ਤੇ ਹੁਣ ਮਾਰਾਂਗੇ ਆਹ ਟੰਡ ਮੰਡ ਸਾਰਾ ਚੱਕ ਦੇਣਾ, ਆਹ ਵੀ ਚੱਕ ਦੇਣੀਆਂ ਨੇ ਤੇ ਆਹ ਵੀ ਲਾਹ ਦੇਣਾ ਉੱਤੋਂ ਪਾਥੀਆਂ ਜਿਹੀਆਂ। ਵਧੀਆ ਇਹਨੂੰ ਐਨ ਪੇਂਟ ਕਰਕੇ ਬਣਾਵਾਂਗੇ ਸ਼ੈੱਡ, ਲਾਈਟਾਂ ਲੂਟਾਂ ਲਾਵਾਂਗੇ, ਇੱਥੇ ਕਰਾਂਗੇ ਜਿੰਮ ਤਿਆਰ ਆਪਦੀ ਘਰੇ, that set ਕਰਾਵਾਂਗੇ ਕੰਮ। ਹੁਣ ਇਹ ਐ ਐ ਸੀ, ਐ ਕਰਿਆ ਦੇਖੇ ਪ੍ਰੈਸ਼ਰ ਨਾਲ ਪਹਿਲਾਂ ਇਹਦੇ ਐਨ ਰੇਤ ਪੱਟੀ ਹੈ ਜਮਾਂ। ਅੱਗੇ ਦਿਖਾਉਣੇ ਤੁਹਾਨੂੰ ਕੀ ਬਣਦਾ। ਵੀ ਜੁੱਬਰ ਹੁਣ ਆ ਗਿਆ ਆਪਾਂ ਟਰਾਲੀ ਪਾਉਣ ਤੇ। ਪਹਿਲਾਂ ਤਾਂ ਬੱਗੇ ਦੀ ਟਰਾਲੀ ਦਾ ਹਾਲ ਦੇਖੋ, ਕਿਆ ਬਾਤ ਹੈ, ਜਾਲੋ ਜਾਲੀ ਕਰ ਰੱਖਿਆ ਕੰਮ। ਹੋਰ ਫਿਰ ਬੱਗੇ ਦਾ
ਤੂੜੀ ਤੇ ਜਾਲੀ ਲੱਗਦੇ ਹੁੰਦੇ ਨੇ।
ਨਾ ਤੇਰਾ ਬਲੌਗ ਚ ਆਵੇ ਨਾ ਸਿਸਟਮ, ਬਲੌਗ ਫੇਲ ਹੋ ਜਾਂਦਾ ਹੈ ਜੇ ਬਲੌਗ ਚ ਤੂੰ ਆਉਂਦਾ ਨਹੀਂ ਹੈਗਾ।
ਹਾਂ, ਹੋਰ ਕੁਛ ਕੁ ਬੰਦੇ ਦੇਖਦੇ ਨੇ ਆਪਣਾ ਬਲੌਗ, ਉਹ ਮਿਸ ਕਰਦੇ ਨੇ।
ਹਾਂ, ਬੱਗੇ ਹੋਰਾਂ ਦੇ ਸੰਦ ਨੇੜੇ ਦੇਖੋ ਕਿੰਨੇ ਸਾਹਮਣੇ ਹੋਇਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਸਾਰੀਆਂ, ਪੂਰਾ ਮਹਿੰਗਾ ਰੂਟਾਵੀਟਰ ਆ ਦੇਖੋ।
ਸਾਹਮਣੇ ਹੋਇਆ
ਇੱਧਰ ਦਾ ਕੁਛ ਨਹੀਂ ਕਰਦਾ। ਉੱਧਰ ਦੇਖੋ ਜ਼ੀਰੋ ਡਰਾਈਵ ਵੀ ਪੂਰੀ ਮਹਿੰਗੀ ਹੈ, ਉਹ ਵੀ ਪਿੱਛੇ ਸੁਪਰ ਸੀਡਰ 1.5 ਲੱਖ ਦਾ। ਜਾਲੋ ਜਾਲੀ ਕਰਕੇ ਕੰਮ।
ਸਾਹਮਣੇ ਹੋਇਆ, ਉਹ ਜਾਲੀ ਤਾਂ ਲੱਗਣਗੇ।
ਦੋਨੇ ਟਰਾਲੀਆਂ ਵੀ ਦੇਖ ਲਓ, ਉਹ 'ਚ ਤਾਂ ਮੋਰੇ ਕੱਢਤੇ ਇਹਨਾਂ ਨੇ। ਇਹਦੇ ਹਾਲ ਦੇਖ ਲਓ
ਓਏ, ਇਹ ਤਾਂ ਪੈ ਗਈਆਂ ਆਪਣੇ ਤੋਰੇ ਫੇਰੇ ਵਾਲੀਆਂ।
ਸਾਰੇ। ਇੰਨੀ ਸਮਾਈ ਦਾ ਕੀ ਰਾਜ ਹੈ?
ਮੈਂ
ਸੁਹਾਗਾ ਵੀ ਦੇਖ ਲਓ, ਸੁਹਾਗਾ ਵੀ ਕੀ ਕਰਕੇ ਹੈ।
ਵਾਗਾ ਇੱਕ ਨੰਬਰ ਇਹ।
ਬਾਗਲ ਚ ਪੜਦੇ ਨਹੀਂ ਬਾਈ ਤੁਸੀਂ ਮੁੜ ਕੇ।